ਪੌਣਹਾਰੀ ਕਲਾਥ ਹਾਊਸ ਭਿੱਖੀਵਿੰਡ ਵੱਲੋਂ ਬਾਬਾ ਬਾਲਕ ਨਾਥ ਜੀ ਦੇ ਪਵਿੱਤਰ ਦਿਨ ਨੂੰ ਸਮਰਪਿਤ ਇੱਕ ਵਿਸ਼ਾਲ ਲੰਗਰ ਭੰਡਾਰਾ ਆਯੋਜਿਤ ਕੀਤਾ ਗਿਆ। ਇਸ ਪਵਿੱਤਰ ਮੌਕੇ ਤੇ ਸਥਾਨਕ ਸੰਗਤ ਦੇ ਨਾਲ-ਨਾਲ ਦੂਰ ਦਰਾਜ ਤੋਂ ਆਏ ਭਗਤਾਂ ਨੇ ਵੀ ਹਾਜ਼ਰੀ ਭਰੀ। ਲੰਗਰ ਭੰਡਾਰੇ ਵਿੱਚ ਵਿਸ਼ੇਸ਼ ਤੌਰ ਤੇ ਸੇਵਾ, ਨਿਮਰਤਾ ਅਤੇ ਭਗਤੀ ਭਾਵਨਾ ਦੇ ਅਦਭੁਤ ਦਰਸ਼ਨ ਹੋਏ। ਪੌਣਹਾਰੀ ਕਲਾਥ ਹਾਊਸ ਦੇ ਸੇਵਾਦਾਰਾਂ ਨੇ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਭੋਜਨ ਬਣਾਇਆ ਤੇ ਭਗਤਾਂ ਨੂੰ ਪ੍ਰੇਮ ਨਾਲ ਵਰਤਾਇਆ। ਸਮੂਹ ਸੰਗਤ ਨੇ ਬਾਬਾ ਬਾਲਕ ਨਾਥ ਜੀ ਦੀ ਬਾਣੀ ਦਾ ਗਾਇਨ ਕਰਕੇ ਅਤੁੱਟ ਅਸ਼ੀਰਵਾਦ ਪ੍ਰਾਪਤ ਕੀਤਾ। ਇਹਨਾਂ ਸਮਾਗਮਾਂ ਰਾਹੀਂ ਲੋਕਾਂ ਵਿੱਚ ਭਗਤੀ, ਸੇਵਾ ਅਤੇ ਪਿਆਰ ਦੀ ਭਾਵਨਾ ਨੂੰ ਹੋਰ ਵਧਾਏ ਜਾਣ ਦਾ ਸੰਦੇਸ਼ ਮਿਲਦਾ ਹੈ। ਇਸ ਮੌਕੇ ਤੇ ਪੌਣਹਾਰੀ ਕਲਾਥ ਹਾਊਸ ਵੱਲੋਂ ਵੀ ਇਸ ਤਰ੍ਹਾਂ ਦੇ ਧਾਰਮਿਕ ਅਤੇ ਸੇਵਾ ਮੁਖੀ ਕਾਰਜ ਜਾਰੀ ਰੱਖਣ ਦਾ ਸੱਦਾ ਦਿੱਤਾ ਗਿਆ।
ਜੀ ਜਾਣਗੇ ਤੇ ਪੌਣੇ ਦੇ ਦਰਬਾਰ ਤੋਂ ਕੋਈ ਭੁੱਖਾ ਨਾ ਜਾਵੇ, ਰੱਜ ਕੇ ਜਾਵੇ, ਵਾਧੂ ਮਾਰਿਆ ਹੋਵੇ ਪੌਣਾ ਨਹੀਂ ਮੁੱਕਣ ਦਿੰਦਾ।
ਵੇਖੋ ਵਿਸ਼ੇਸ਼ ਰਿਪੋਰਟ ਡੱਲ ਟੀਵੀ ਤੇ।
ਜੈਕਾਰਾ ਪੌਣੀ ਮਹਾਰਾਜ ਜੀ ਦਾ, ਬਹੁਤ ਸਾਚੇ ਦਰਬਾਰ ਕੀ ਜੈ। ਜੈਕਾਰਾ ਮੇਰੇ ਤੋਂ ਨਾਲ ਬਾਬਾ ਜੀ ਦਾ, ਬਹੁਤ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ਾਹ ਬਾਬਾ ਜੀ ਦਾ, ਬਹੁਤ ਸਾਚੇ ਦਰਬਾਰ ਕੀ ਜੈ। ਜੈਕਾਰਾ ਪੌਣਾਹਾਰੀ ਮਹਾਰਾਜ ਜੀ ਦਾ, ਬਹੁਤ ਸਾਚੇ ਦਰਬਾਰ ਦੀ ਜੈ। ਅੱਜ ਜੀ ਮੇਰੇ ਪੌਣਾਹਾਰੀ ਦਾ ਜਨਮ ਦਿਹਾੜਾ ਵਾ ਦੋ ਜੂਨ ਨੂੰ, ਜਿਹੜਾ ਕਿ ਮੈਂ ਹਰ ਸਾਲ ਬੜੀ ਧੂਮਧਾਮ ਨਾਲ ਮੇਰਾ ਪੌਣਾਹਾਰੀ ਮੈਨੂੰ ਮੌਕਾ ਦਿੰਦਾ ਏ ਤੇ ਮੈਂ ਬੜੀ ਸ਼ਰਧਾ ਨਾਲ ਮਨਾਉਣਾ ਵਾ। ਮੈਂ ਇਹੋ ਅਪੀਲ ਕਰਨੀ ਚਾਹੁੰਦਾ ਵਾਂ ਕਿ ਬਾਬਾ ਮੈਨੂੰ ਬਲ ਬਖਸ਼ੇ ਕਿ ਮੈਂ ਹਰ ਸਾਲ ਬਾਬਾ ਜੀ ਦਾ ਭੰਡਾਰੇ ਲਾਉਂਦਾ ਰਵਾਂ ਤੇ ਬਾਬਾ ਜੀ ਦਾ ਗੁਣਗਾਨ ਕਰਦਾ ਰਵਾਂ। ਅੱਜ ਮੈਂ ਭੰਡਾਰੇ ਦੇ ਵਿੱਚ ਪਹਿਲਾਂ ਦੁੱਧ ਸੋਡਾ ਲਾਇਆ ਜੀ, ਉਸ ਤੋਂ ਬਾਅਦ ਲੰਗਰ ਦੇ ਵਿੱਚ ਛੋਲੇ ਪਨੀਰ, ਦਾਲ ਦੀ ਜਰਦਾ, ਦੇਸੀ ਘਿਓ ਦਾ ਕੜਾਹ ਦਾ ਪ੍ਰਸ਼ਾਦ, ਪੇਸਟਰੀਆਂ, ਆਈਸਕ੍ਰੀਮ ਤੇ ਬਾਅਦ ਚ ਬਾਬਾ ਜੀ ਦਾ ਜਨਮ ਦਿਨ ਤੇ ਕੇਕ ਕੱਟਿਆ ਜਾਊਗਾ ਜੀ। ਬਹੁਤ ਸਾਚੇ ਦਰਬਾਰ ਕੀ ਜੈ।